ਜੀ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਆਪਣੀ ਹੋਣ ਵਾਲੀ ਹੈ, ਬਹੁਤ ਹੀ ਖਾਸ ਹੋਣ ਵਾਲੀ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ, ਕਿਉਂਕਿ ਹਰ ਇੱਕ ਨੂੰ ਆਪਾਂ ਨੂੰ ਇਹ ਹੁੰਦਾ ਹੈ ਵੀ ਹਾਂ, ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੂੰ, ਪਤਾ ਨਹੀਂ ਹੂੰ, ਕਿਉਂਕਿ ਇਹ ਨੈਗੇਟਿਵਿਟੀ ਆਪਣੇ ਮਨ ਦੇ ਵਿੱਚ ਬਹੁਤ ਜ਼ਿਆਦਾ ਆਉਂਦੀ ਹੈ। ਆਪਣੇ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਨੇ, ਆਲੇ ਦੁਆਲੇ ਦਾ ਆਪਣਾ ਜਿਹੜਾ ਸਮਾਜ ਹੈਗਾ ਹਨਾ, ਉਹ ਆਪਾਂ ਨੂੰ ਨੈਗੇਟਿਵਿਟੀ ਵੱਲ ਬਹੁਤ ਲੈ ਕੇ ਜਾਂਦਾ, ਕਿਉਂਕਿ ਆਪਾਂ ਜੋ ਛੋਟਾ ਜਿਹਾ ਕੰਮ ਕਰ ਰਹੇ ਹਾਂ, ਆਪਾਂ ਉਹ ਤੋਂ ਉਹ ਨਹੀਂ ਹੁੰਦਾ ਹਨਾ, ਤਾਂ ਆਪਾਂ ਨੂੰ ਕੋਈ ਵੀ ਇਹ ਨਹੀਂ ਕਹਿੰਦਾ, ਹੱਲਾਸ਼ੇਰੀ ਨਹੀਂ ਦਿੰਦਾ ਵੀ ਹਾਂ ਕੋਈ ਗੱਲ ਨਹੀਂ, ਤੂੰ ਦੁਬਾਰਾ ਕਰ ਲੈ ਹਨਾ, ਦੁਬਾਰਾ ਕਾਮਯਾਬ ਹੋ ਜਾਏਗਾ। ਸਗੋਂ ਨੈਗੇਟਿਵਿਟੀ ਨਾਲ ਜ਼ਿਆਦਾ ਭਰ ਦੇਣਗੇ ਤੁਹਾਨੂੰ, ਬਿਲਕੁਲ ਉਹ ਨੀਚੇ ਗਿਰਾ ਦੇਣਗੇ ਵੀ ਹਾਂ ਤੂੰ ਤਾਂ ਇਹ ਕੰਮ ਕਰ ਹੀ ਨਹੀਂ ਸਕਦਾ, ਤੂੰ ਇਹਦੇ ਜੋਗਾ ਹੈ ਹੀ ਨਹੀਂ ਸੀ, ਤੂੰ ਤਾਂ ਊਂ ਹੀ ਪੰਗੇ ਲੈ ਲਏ, ਤੂੰ ਤਾਂ ਐ ਕਰ ਨਹੀਂ ਸਕਦਾ ਹੈਗਾ, ਵੀ ਐਂ ਕਰਕੇ ਉਹ ਬਿਲਕੁਲ ਹੈ ਉਹਨੂੰ ਜ਼ੀਰੋ ਲੈਵਲ ਕਰ ਦਿੰਦੇ ਨੇ। ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਇਹ ਹੁੰਦਾ, ਕਿਉਂਕਿ ਕੋਈ ਹੋਊਗਾ ਜਿਹਦੀ ਜ਼ਿੰਦਗੀ 'ਚ ਕੋਈ ਪੋਜ਼ਿਟਿਵ ਇਨਸਾਨ ਹੋਊਗਾ, ਨਹੀਂ ਤਾਂ ਹਰ ਇੱਕ ਦੀ ਜ਼ਿੰਦਗੀ ਵਿੱਚ ਨੈਗੇਟਿਵ ਇਨਸਾਨ ਹੀ ਹੁੰਦੇ ਨੇ। ਕਿਉਂਕਿ ਅਗਰ ਤੁਸੀਂ ਕਿਸੇ ਰਿਸ਼ਤੇਦਾਰ ਨਾਲ ਸਲਾਹ ਕਰੋਗੇ, ਉਹ ਵੀ ਸਗੋਂ ਤੁਹਾਡੇ ਮੂੰਹ ਤੇ ਤਾਂ ਬੇਸ਼ੱਕ ਕਹਿ ਦੇ, ਪਰ ਪਿੱਠ ਪਿੱਛੇ ਉਹ ਕਹੂਗਾ ਵੀ ਹਾਂ ਇਹ ਬਰਬਾਦ ਹੋਵੇ, ਇਹ ਮੈਂ ਕਿ ਮੈਥੋਂ ਨੀਵਾਂ ਰਹੇ। ਜਦੋਂ ਤੁਸੀਂ ਇਹਨਾਂ ਕਿਸੇ ਨੂੰ ਦੁੱਖ ਦੱਸੋਗੇ ਤਾਂ ਤੁਹਾਡੇ ਮੂੰਹ ਤੇ ਤਾਂ ਉਹ ਥੋੜਾ ਜਿਹਾ ਤੁਹਾਡੇ ਨਾਲ ਸਹਿਣ ਮਤਲਬ ਕਿ ਸਹਾਨੁਭੂਤੀ ਜਤਾਊਗਾ ਵੀ ਹਾਂ ਮੈਨੂੰ ਬਹੁਤ ਦੁੱਖ ਹੋਇਆ, ਪਰ ਜਦੋਂ ਚਾਰ ਬੰਦਿਆਂ ਦੇ ਵਿੱਚ ਜਾ ਕੇ ਬੈਠੂਗਾ ਤਾਂ ਉਹ ਤੁਹਾਡਾ ਖਿੱਲੀ ਹੀ ਉਡਾਊਗਾ, ਤੁਹਾਡਾ ਮਜ਼ਾਕ ਹੀ ਉਡਾਊਗਾ, ਕਿਉਂਕਿ ਜਿਸ ਤਨ ਲੱਗੀਆਂ ਕਹਿੰਦੇ ਸੋਈ ਤਨ ਜਾਣੇ, ਦੂਜਾ ਕੇ ਜਾਣੇ ਪੀੜ ਪਰਾਈ। ਕਿਉਂਕਿ ਜਦੋਂ ਆਪਦੇ ਘਰ ਅੱਗ ਲੱਗਦੀ ਹੈ ਉਦੋਂ ਹੀ ਹੁੰਦਾ ਵੀ ਹਾਂ ਅੱਗ ਲੱਗੀ ਹੈ, ਨਹੀਂ ਤਾਂ ਦੂਜੇ ਦੀ ਤਾਂ ਹਰ ਇੱਕ ਨੂੰ ਬਸੰਤਰ ਹੀ ਲੱਗਦੀ ਹੁੰਦੀ ਹੈ। ਕਿਸੇ ਦਾ ਪੁੱਤ ਨਸ਼ੇ ਤੇ ਲੱਗ ਜੇ ਤਾਂ ਸਾਰੇ ਗੱਲਾਂ ਬਣਾਉਂਦੇ ਨੇ, ਕਹਿੰਦੇ ਨੇ ਵੀ ਇਹਨਾਂ ਨੇ ਪਹਿਲਾਂ ਐ ਨਹੀਂ ਕੀਤਾ, ਲੈ ਇਹਦੇ ਜਿਹੀ ਜਿਹੀ ਕਰਤੂਤ ਦੀ ਬਾਪ ਤੀ ਉਹੋ ਜਿਹਾ ਪੁੱਤ ਹੋ ਗਿਆ ਹਨਾ। ਵੀ ਕੋਈ ਇਹ ਨਹੀਂ ਕਹਿੰਦਾ ਹੈਗਾ ਵੀ ਨਹੀਂ ਮਾੜਾ ਹੋਇਆ, ਆਪਾਂ ਇਹਨੂੰ ਸਮਝਾਈਏ, ਆਪਾਂ ਇਹਨੂੰ ਚੰਗੇ ਪਾਸੇ ਲਾਈਏ। ਜਾਂ ਕਿਸੇ ਦਾ ਨਾ ਬੱਚਾ ਕੋਈ ਗਲਤ ਸੰਗਤ ਦੇ ਵਿੱਚ ਪੈ ਗਿਆ, ਜਾਂ ਕੋਈ ਲਾ ਲਓ ਵੀ ਜੌਬ ਨਹੀਂ ਮਿਲੀ ਜਾਂ ਕੋਈ ਕੁਝ ਹੋਰ ਨਹੀਂ ਮਿਲਿਆ, ਉਹਨੂੰ ਕੋਈ ਵੀ ਹੱਲਾਸ਼ੇਰੀ ਨਹੀਂ ਦਿੰਦਾ ਹੈਗਾ ਵੀ ਨਹੀਂ ਪੁੱਤ ਤੂੰ ਇਹ ਨਹੀਂ ਤਾਂ ਤੂੰ ਆਹ ਕਰ ਲੈ ਨਾ, ਵੀ ਤੈਨੂੰ ਜੇ ਇੱਕ ਚੀਜ਼ 'ਚ ਮਤਲਬ ਕਿ ਕਾਮਯਾਬ ਨਹੀਂ ਹੋਇਆ ਤਾਂ ਦੂਸਰੀ 'ਚ ਹੋ ਜਾਏਗਾ। ਕਹਿੰਦੇ ਆਪਾਂ ਆਪਣੇ ਦੁੱਖ ਤੋਂ ਓਨੇ ਦੁਖੀ ਨਹੀਂ ਹੈਗੇ ਜਿੰਨੇ ਆਪਾਂ ਦੂਸਰੇ ਦੇ ਸੁੱਖ ਤੋਂ ਦੁਖੀ ਹਾਂ। ਸਭ ਤੋਂ ਪਹਿਲਾਂ ਤਾਂ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅੱਜ ਕੱਲ ਆਪਣਾ ਜਿੰਨੀਆਂ ਵੀ ਆਤਮ ਹੱਤਿਆ, ਡਿਪਰੈਸ਼ਨ 'ਚ, ਟੈਨਸ਼ਨ 'ਚ ਜਾਣ ਦਾ ਮੇਨ ਕਾਰਨ ਇਹੀ ਹੈਗਾ ਕਿ ਆਪਾਂ ਨਾ ਨੈਗੇਟਿਵ ਜ਼ਿਆਦਾ ਸੋਚਦੇ ਹਾਂ। ਕਹਿੰਦੇ ਦੋ ਦਿਨ ਤੂੰ ਕਿਸੇ ਨੈਗੇਟਿਵ ਬੰਦੇ ਕੋਲੇ ਬੈਠ ਜਾ, ਤੇਰੀ ਸੋਚ ਵੀ ਨੈਗੇਟਿਵ ਹੀ ਹੋ ਜਾਊਗੀ।
ਸੰਗਤ ਦਾ ਬਹੁਤ ਅਸਰ ਪੈਂਦਾ। ਤੁਸੀਂ ਪਹਿਲਾਂ ਇੱਕ ਹੈ ਨਾ ਕਹਾਣੀ ਸੁਣੀ ਹੋਣੀ ਹੈਗੀ, ਕਹਿੰਦੇ ਤਿੰਨ ਚੋਰ ਸੀਗੇ, ਉਹ ਰਸਤੇ 'ਚ ਖੜੇ ਸੀਗੇ ਤੇ ਇੱਕ ਬੰਦਾ ਜਾ ਰਿਹਾ ਸੀਗਾ, ਉਹ ਆਪਦੇ ਨਾ ਮੋਢਿਆਂ ਦੇ ਉੱਤੇ ਇੱਕ ਬੱਕਰੀ ਦਾ ਬੱਚਾ ਲਈ ਜਾਂਦਾ ਸੀਗਾ। ਉਹ ਕਹਿੰਦੇ ਵੀ ਆਪਾਂ ਇਹਨੂੰ ਲੁੱਟਾਂਗੇ। ਵੀ ਉਹ ਕਹਿੰਦੇ ਵੀ ਕਿਵੇਂ ਲੁੱਟਾਂਗੇ? ਕਹਿੰਦੇ ਵੀ ਇਹ ਬਹੁਤ ਹੁਸ਼ਿਆਰ ਹੈ। ਕਹਿੰਦੇ ਕੋਈ ਗੱਲ ਨਹੀਂ। ਕਹਿੰਦੇ ਤੁਸੀਂ ਨਾ ਅਲੱਗ-ਅਲੱਗ ਖੜ ਗਏ ਤਿੰਨੇ। ਪਹਿਲਾ ਜਿਹੜਾ ਸੀਗਾ ਉਹ ਕਹਿੰਦਾ ਉਹ ਤੂੰ ਕਹਿੰਦਾ ਆਹ ਕੁੱਤਾ ਕਿੱਧਰ ਚੱਕਿਆ ਹੈਗਾ? ਉਹ ਕਹਿੰਦਾ ਨਹੀਂ, ਇਹ ਕੁੱਤਾ ਨਹੀਂ ਹੈਗਾ, ਇਹ ਤਾਂ ਬੱਕਰੀ ਦਾ ਬੱਚਾ ਹੈ। ਚਲੋ ਇਹ ਕਹਿ ਕੇ ਉਹ ਅੱਗੇ ਲੰਘ ਗਿਆ। ਦੂਸਰਾ ਖੜਾ ਸੀ, ਉਹ ਕਹਿੰਦਾ ਉਹ ਯਾਰ ਤੂੰ ਕੁੱਤਾ ਕਿਉਂ ਚੱਕਿਆ? ਉਹ ਫੇਰ ਵੀ ਹਨਾ ਨੇ ਕਿਹਾ ਵੀ ਨਹੀਂ, ਇਹ ਬੱਕਰੀ ਦਾ ਬੱਚਾ ਹੈ, ਇਹ ਕੁੱਤਾ ਨਹੀਂ ਹੈਗਾ। ਉਹਨੇ ਆਖਿਆ ਵੀ ਇਹ ਐਂ ਕਿਉਂ ਕਹੀ ਜਾਂਦੇ ਨੇ? ਚਲੋ ਜਦੋਂ ਤੀਜੇ ਬੰਦੇ ਕੋਲੇ ਗਿਆ, ਕਿਉਂਕਿ ਦੋ ਦੇਖੋ ਨੈਗੇਟਿਵ ਉਹਨੂੰ ਪਹਿਲਾਂ ਮਿਲ ਗਈ, ਜਦੋਂ ਤੀਸਰੇ ਕੋਲੇ ਗਿਆ, ਤੀਸਰਾ ਵੀ ਕਹਿੰਦਾ ਕਹਿੰਦਾ ਉਹ ਤੂੰ ਆਹ ਕੁੱਤਾ ਕਿਉਂ ਚੱਕੀ ਜਾਂਦਾ? ਉਹਨੇ ਆਪਦੇ ਮੋਢਿਆਂ ਤੇ ਜਿਹੜੇ ਬੱਕਰੀ ਦਾ ਬੱਚਾ ਸੀ ਨਾ, ਉਹਨੂੰ ਚੱਕ ਕੇ ਥੱਲੇ ਸਿੱਟਤਾ, ਕਿਉਂਕਿ ਉਹ ਉਹਨੂੰ ਵੀ ਕੁੱਤਾ ਹੀ ਮਹਿਸੂਸ ਹੋਣ ਲੱਗ ਗਿਆ ਸੀ। ਜਦੋਂ ਇੱਕ ਚੀਜ਼ ਨੂੰ ਆਪਾਂ ਬਾਰ-ਬਾਰ ਬਾਰ-ਬਾਰ ਕਹੀ ਜਾਂਦੇ ਆ ਹਨਾ, ਉਹ ਐਟੋਮੈਟਿਕਲੀ ਲੱਗਣ ਲੱਗ ਜਾਂਦੀ ਹੈ ਵੀ ਹਾਂ, ਇਹ ਸੱਚੀ ਹੈ। ਤਾਂ ਹੀ ਮੈਂ ਤੁਹਾਨੂੰ ਹਰ ਵਾਰ ਕਹਿਣੀ ਹੁੰਦੀ ਆ ਵੀ ਹਨਾ ਪਤੀ ਪਤਨੀ ਜਾਂ ਪਰਿਵਾਰ ਆਪਸ ਦੇ ਵਿੱਚ ਜ਼ਰੂਰ ਬਣਾ ਕੇ ਰੱਖਿਆ ਕਰੋ, ਕਿਉਂਕਿ ਬੱਚਿਆਂ ਨੂੰ ਵੀ ਆਪਾਂ ਪੋਜ਼ਿਟਿਵ ਬਣਾਈਏ, ਖੁਦ ਵੀ ਪੋਜ਼ਿਟਿਵ ਬਣੀਏ। ਅਗਰ ਤੁਸੀਂ ਵਧੀਆ ਕਿਸੇ ਬੰਦੇ ਦੀ ਸੰਗਤ ਦੇ ਵਿੱਚ ਬੈਠੋਗੇ ਜਿਹੜਾ ਕਿ ਤਰੱਕੀ ਦੇ ਰਸਤੇ ਤੇ ਕੋਈ ਬਿਜ਼ਨਸਮੈਨ ਆ, ਤਾਂ ਤੁਸੀਂ ਉਹਨੂੰ ਦੇਖ ਦੇਖ ਕੇ ਖੁਦ ਵੀ ਹਨਾ ਤੁਹਾਡੇ ਅੰਦਰ ਇਹ ਹੋਊਗਾ ਵੀ ਹਾਂ, ਮੈਂ ਵੀ ਉਹਦੀ ਬਰਾਬਰੀ ਕਰਾਂ। ਪਰ ਅਗਰ ਤੁਸੀਂ ਜਾ ਕੇ ਜਿਵੇਂ ਖੁੰਡ ਚਰਚਾ ਦੇ ਵਿੱਚ ਬਹਿ ਜਾਂਦੇ ਨੇ, ਜਿਹੇ ਜਿਹੇ ਆਮਲੀ ਠਾਮਲੀ ਹਨਾ, ਖੁਦ ਤੋਂ ਉਹਨਾਂ ਤੋਂ ਕੁਛ ਹੁੰਦਾ ਨਹੀਂ ਹੁੰਦਾ, ਦੂਜੇ ਨੂੰ ਕਰਨ ਨਹੀਂ ਦਿੰਦੇ, ਉਦਾਂ ਦੀ ਤੁਹਾਡੀ ਵੀ ਸੋਚ ਹੋ ਜਾਵੇਗੀ। ਅੱਜ ਮੈਂ ਤੁਹਾਨੂੰ ਕੁਝ ਅਜਿਹੇ ਨੁਕਤੇ ਦੱਸੂੰਗੀ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਦੇਖਿਓ, ਇੱਕ ਮਹੀਨਾ ਕਰਕੇ ਦੇਖ ਲਿਓ। ਜੇ ਨਾ ਬਣਿਆ ਕੁਝ ਵੀ ਤਾਂ ਤਾਂ ਮੈਨੂੰ ਕਹਿ ਦੇਵੇ ਦੀਦੀ ਤੁਸੀਂ ਨੇ ਜੋ ਸਾਨੂੰ ਦੱਸੇ ਸੀ ਅਸੀਂ ਕੀਤਾ, ਪਰ ਸਾਡੀ ਜ਼ਿੰਦਗੀ ਉੱਥੇ ਦੀ ਉੱਥੇ ਹੀ ਹੈ। ਸਭ ਤੋਂ ਮੇਨ ਗੱਲ, ਸਵੇਰੇ ਤੁਸੀਂ ਨੇ ਉੱਠਣਾ, ਉੱਠ ਕੇ ਤੁਸੀਂ ਨੇ ਸਵੇਰੇ ਵੀ ਲਾ ਲਓ, ਦਿਨੇ ਵੀ ਲਾ ਲਓ, ਸ਼ਾਮ ਨੂੰ ਵੀ ਲਾ ਲਓ, ਇੱਕ ਜਗ੍ਹਾ ਤੇ ਤੁਸੀਂ ਸੀਸੇ ਮੂਹਰੇ ਖੜ ਜਾਓ ਜਾਂ ਵੈਸੇ ਤੁਸੀਂ ਆਪਣੇ ਆਪ ਨੂੰ ਇੱਕ ਵਾਅਦਾ ਜ਼ਰੂਰ ਕਰੋ ਕਿ ਵਾਹਿਗੁਰੂ ਜੀ, ਤੁਸੀਂ ਮੇਰੇ ਅੰਗ ਸੰਗ ਸਹਾਈ ਰਹੋ, ਤੁਸੀਂ ਨੇ ਮੈਨੂੰ ਇੱਕ ਯੂਨੀਕ ਬਣਾਇਆ, ਤੁਸੀਂ ਨੇ ਮੈਨੂੰ ਸਾਰੀ ਦੁਨੀਆ ਨਾਲੋਂ ਅਲੱਗ ਬਣਾਇਆ, ਕਿਉਂਕਿ ਹਰ ਇੱਕ ਬੰਦਾ ਆਪਣੇ ਆਪ 'ਚ ਪਰਫੈਕਟ ਹੈ। ਖੁਦ ਦੀਆਂ ਜੋ ਆਪਣੀਆਂ ਕਮੀਆਂ ਨੇ ਉਹ ਖੁਦ ਦੇਖੋ ਵੀ ਹਾਂ, ਮੇਰੇ 'ਚ ਇਹ ਕਮੀ ਹੈ, ਅੱਜ ਮੈਂ ਇਸ ਕਮੀ ਨੂੰ ਦੂਰ ਕਰੂੰਗਾ ਤੇ ਮੈਂ ਆਪਣੇ ਆਪ ਨੂੰ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਜਿੱਦਾਂ ਕਿ ਆਪਾਂ ਨੂੰ ਹੁੰਦਾ ਵੀ ਹਾਂ, ਆਪਾਂ ਨਾ ਸੇਖ ਚਿੱਲੀ ਜ਼ਿਆਦਾ ਹੁੰਦੇ, ਆਪਾਂ ਮਤਲਬ ਕਿ ਖਿਆਲੀ ਪੁਲਾਓ ਜ਼ਿਆਦਾ ਪਕਾਉਣੇ ਆ। ਉਹਦੀ ਜਗ੍ਹਾ ਤੇ ਅਗਰ ਆਪਾਂ ਮਿਹਨਤ ਕਰੀਏ, ਚਾਹੇ ਆਪਾਂ ਮਿਹਨਤ ਕਰਾਂਗੇ, ਅੱਜ ਆਪਾਂ ਇੱਕ ਰੁਪਿਆ ਕਮਾਇਆ, ਕੱਲ ਨੂੰ ਆਪਾਂ ਦਸ ਰੁਪਏ ਕਮਾਵਾਂਗੇ, ਪਰਸੋਂ ਨੂੰ ਆਪਾਂ ਵੀਹ ਕਮਾਵਾਂਗੇ, ਇਸ ਤਰੀਕੇ ਦੇ ਨਾਲ ਆਪਾਂ ਇੱਕ ਦਿਨ, ਕਿਉਂਕਿ ਮੇਰੇ ਨਾਲ ਇਹ ਖੁਦ ਨਾਲ ਹੱਡ ਬੀਤੀਆਂ ਨੇਗੀਆਂ। ਜਦੋਂ ਮੈਂ ਵੀ ਕਾਫੀ ਜ਼ਿਆਦਾ ਡਿਪਰੈਸ਼ਨ 'ਚ ਰਹਿੰਦੀ ਹੁੰਦੀ ਅੱਜ ਤੋਂ ਸਾਲ ਕੁ ਪਹਿਲਾਂ, ਤੇ ਮੈਨੂੰ ਐ ਹੋਈ ਜਾਂਦਾ ਵੀ ਹਨਾ ਜ਼ਿੰਦਗੀ ਵਿੱਚ ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ, ਵੀ ਕੁਝ ਵੀ ਨਹੀਂ ਕੀਤਾ ਹੈਗਾ।
ਚਲੋ ਘਰ ਦੇ ਕੰਮ ਨੇ, ਉਹ ਤਾਂ ਕਰ। ਤੇ ਮੈਂ ਵਾਹਿਗੁਰੂ ਜੀ ਅੱਗੇ ਇਹੀ ਕਹੀ ਜਾਣਾ ਵੀ ਮੈਂ ਜ਼ਿੰਦਗੀ ਦੇ ਵਿੱਚ ਇੱਕ ਦਿਨ ਮੈਂ ਕਾਮਯਾਬ ਜ਼ਰੂਰ ਹੋਊਂਗੀ, ਕਿਉਂਕਿ ਮੈਨੂੰ ਅੰਦਰੋਂ ਹੁੰਦਾ ਸੀ, ਮੈਂ ਅੰਦਰੋਂ ਪੋਜ਼ਿਟਿਵ ਸੀ। ਚਲੋ ਬਾਹਰਲੇ ਮੇਰੇ ਜਿਹੜਾ ਆਲਾ ਦੁਆਲਾ ਸੀ, ਮੈਨੂੰ ਉੱਥੋਂ ਮੈਨੂੰ ਨੈਗੇਟਿਵਿਟੀ ਜ਼ਰੂਰ ਮਿਲਦੀ ਸੀ, ਪਰ ਮੈਨੂੰ ਅੰਦਰੋਂ ਨਾ ਮੈਂ ਰਾਤ ਨੂੰ ਵੀ ਪਈ ਨੇ ਵੀ ਆਪਣੇ ਆਪ ਨੂੰ ਕੋਸੀ ਜਾਣਾ, ਸਾਰੀ ਸਾਰੀ ਰਾਤ ਸੌਣਾ ਨਾ, ਤੇ ਬਸ ਇਹੀ ਸੋਚੀ ਜਾਣਾ ਵੀ ਜ਼ਿੰਦਗੀ ਦੇ ਵਿੱਚ ਨਾ ਇੱਕ ਲਾ ਲਓ ਵੀ ਡੰਗਰ ਪਸ਼ੂਆਂ ਵਾਂਗੂ ਆਏ ਤੇ ਐਂ ਚਲੇ ਜਾਵਾਂਗੇ, ਹਨਾ। ਵੀ ਇੱਕ ਆਪਦੀ ਅਲੱਗ ਪਹਿਚਾਣ ਬਣਾਉਣੀ, ਆਪਦਾ ਅਲੱਗ ਤੋਂ। ਦੇਖੋ, ਇਹ ਨਾ ਕਹੋ ਵੀ ਹਾਂ ਵੀ ਮੈਂ ਕੁਝ ਕਰ ਨਹੀਂ ਸਕਦਾ, ਕਿਉਂਕਿ ਇਨਸਾਨ ਨੂੰ ਰੱਬ ਨੇ ਇਦਾਂ ਦਾ ਬਣਾਇਆ ਕਿ ਉਹ ਕੁਝ ਵੀ ਕਰ ਸਕਦਾ। ਕਹਿੰਦੇ ਪਹਾੜ ਨੂੰ ਖੋਦ ਕੇ ਉਹ ਸੜਕ ਵੀ ਬਣਾ ਸਕਦਾ ਹੈ। ਤੁਸੀਂ ਇੱਕ ਪੁਰਾਣੀ ਸਟੋਰੀ ਸੁਣੀ ਹੋਣੀ ਹੈ, ਇੱਕ ਬੰਦੇ ਦੀ ਪਤਨੀ ਮਤਲਬ ਕਿ ਮਰ ਗਈ ਸੀ ਕਿ ਉਹ, ਮੈਂ ਹੁਣ ਨਾਮ ਭੁੱਲ ਗਈ ਕਿਸ ਜਗ੍ਹਾ ਦਾ, ਮਤਲਬ ਕਿ ਉਹ ਪਹਾੜੀ ਏਰੀਆ ਹੈਗਾ, ਕਿਉਂਕਿ ਉਹਦੇ ਘਰ ਵਾਲੀ ਇਸ ਲਈ ਮਰ ਗਈ ਸੀ ਕਿਉਂਕਿ ਉਹ ਇਲਾਜ ਲਈ ਨਹੀਂ ਜਾ ਸਕਿਆ, ਕਿਉਂਕਿ ਸੜਕ ਹੈ ਨਹੀਂ ਸੀ, ਰਸਤਾ ਹੈ ਨਹੀਂ ਸੀਗਾ, ਪਾਣੀ ਸਮੁੰਦਰ ਰਾਹੀਂ ਲੈ ਕੇ ਜਾਣਾ ਸੀ ਉਹਨੇ, ਉਧਰ ਉਹਨੂੰ ਕੋਈ ਸਾਧਨ ਨਾ ਬਣਿਆ, ਉਹਦੀ ਪਤਨੀ ਮਰ ਗਈ ਤੇ ਉਹਦੇ ਵਿਰਾਗ ਦੇ ਵਿੱਚ, ਉਹਦੇ ਵਿਯੋਗ ਦੇ ਵਿੱਚ ਉਹਦੇ ਮਨ ਨੂੰ ਇੰਨੀ ਠੇਸ ਪਹੁੰਚੀ ਕਿ ਉਹਨੇ ਪਹਾੜ ਨੂੰ ਖੋਦ ਕੇ ਸ਼ਹਿਰ ਤੱਕ ਸੜਕ ਬਣਾਈ ਸੀ। ਦੇਖੋ, ਮੇਰਾ ਵੀ ਮਨ ਇਹੀ ਹੁੰਦਾ ਸੀ ਕਿ ਮੈਂ ਬਚਪਨ ਤੋਂ ਹੀ ਇਦਾਂ ਸੋਚਦੀ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਰਾਂ, ਕੁਝ ਕਰਾਂ। ਚਲੋ ਬਹੁਤ ਵਾਰੀ ਹੱਥ ਪੈਰ ਮਾਰੇ, ਚਲੋ ਨਹੀਂ ਸਾਥ ਹੋਇਆ ਕਿਸਮਤ ਨੇ ਦਿੱਤਾ, ਤੇ ਮੈਰਿਜ ਤੋਂ ਬਾਅਦ ਸਾਰਾ ਕੁਝ ਹੀ ਛੁੱਟ ਗਿਆ। ਫਿਰ ਮੈਂ ਹੋਰ ਡਿਪਰੈਸ਼ਨ ਦੇ ਵਿੱਚ ਰਹਿਣ ਲੱਗ ਗਈ ਨਾ ਵੀ ਨਹੀਂ, ਵੀ ਮੈਨੂੰ ਆਪਣੇ ਆਪ ਨੂੰ ਹੀਨ ਭਾਵਨਾ ਜੀ ਮਹਿਸੂਸ ਹੋਈ ਜਾਂਦੀ, ਚਾਹੇ ਵਾਹਿਗੁਰੂ ਜੀ ਦੀ ਕਮੀ ਕੋਈ ਨਹੀਂ ਹੈਗੀ ਘਰ ਵਿੱਚ, ਪਰ ਫਿਰ ਵੀ ਮੈਨੂੰ ਐ ਹੁੰਦਾ ਵੀ ਮੈਂ ਆਪਣੇ ਪੈਰਾਂ ਸਿਰ ਇੱਕ ਦਿਨ ਜ਼ਰੂਰ ਖੜੀ ਹੋਊਂਗੀ। ਤੇ ਦੇਖੋ, ਜਦੋਂ ਕਹਿੰਦੇ ਆਪਾਂ ਅੰਦਰੋਂ ਅਰਦਾਸਾਂ ਕਰਦੇ ਹਾਂ ਤਾਂ ਵਾਹਿਗੁਰੂ ਜੀ ਉਸ ਚੀਜ਼ ਨੂੰ ਹਨਾ ਜ਼ਰੂਰ ਬਣਾ ਦਿੰਦੇ ਨੇ, ਕਿਉਂਕਿ ਮੇਰੇ ਹਸਬੈਂਡ ਜੀ ਨੂੰ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਅਸੀਂ ਹਰ ਰੋਜ਼ ਜਦੋਂ ਵੀ ਪਾਠ ਕਰਦੇ ਹਾਂ, ਸਵੇਰੇ ਸ਼ਾਮ ਅਰਦਾਸ ਕਰਦੇ ਵੀ ਵਾਹਿਗੁਰੂ ਜੀ ਵੀ ਮੇਰੇ ਪਤੀ ਜੀ ਨੂੰ ਰੁਜ਼ਗਾਰ ਬਖਸ਼ੋ, ਤੇ ਬੱਚੇ ਵੀ ਅਰਦਾਸ ਕਰਦੇ ਵੀ ਪਿਤਾ ਜੀ ਨੂੰ ਰੁਜ਼ਗਾਰ ਬਖਸ਼ੋ। ਦੇਖੋ, ਉਹਨਾਂ ਨੂੰ ਲਾਸਟ ਈਅਰ ਦੇ ਵਿੱਚ ਬਿਲਕੁਲ ਜੌਬ ਮਿਲੀ, ਉਹ ਵੀ ਗਵਰਨਮੈਂਟ ਜੌਬ ਮਿਲੀ ਹੈਗੀ। ਵਾਹਿਗੁਰੂ ਜੀ ਨੇ ਨਾ ਇੰਨੀ ਸੁਣੀ। ਤੇ ਮੈਨੂੰ ਵੀ ਐ ਹੁੰਦਾ ਨਾ, ਏਦਾਂ ਹੀ ਬੈਠੇ ਬੈਠੇ ਇੱਕ ਦਿਨ ਮੇਰੇ ਬੇਟੇ ਨੇ ਵੈਸੇ ਹੀ ਚੈਨਲ ਬਣਾ ਲਿਆ, ਬਣਾਉਣ ਤੋਂ ਦੇਖ ਲਓ ਸਾਲ ਹੋ ਗਿਆ ਆਪਣੇ ਚੈਨਲ ਨੂੰ ਹੁਣ ਤਕਰੀਬਨ। ਤੇ ਇਦਾਂ ਵਾਹਿਗੁਰੂ ਜੀ ਨੇ, ਮੈਨੂੰ ਨਹੀਂ ਪਤਾ ਸੀਗਾ ਵੀ ਇਸ ਤਰੀਕੇ ਨਾਲ ਹਨਾ ਮੈਨੂੰ ਵਾਹਿਗੁਰੂ ਜੀ ਨੇ ਤੁਹਾਡੇ ਭੈਣ ਭਰਾਵਾਂ ਦੇ ਨਾਲ ਉਹ ਕਰਨਾ, ਤੇ ਮੈਨੂੰ ਇਹ ਇੱਕ ਪਲੇਟਫਾਰਮ ਦੇਣਾ, ਇੱਕ ਜਰੀਆ ਦੇਣਾ ਹੈਗਾ ਹਨਾ ਮੇਰੀ ਕਾਮਯਾਬੀ ਵਾਸਤੇ। ਦੇਖੋ, ਅੱਜ ਮੈਂ ਜਦੋਂ ਸ਼ੁਰੂ ਕੀਤਾ ਸੀ ਜ਼ੀਰੋ ਤੋਂ, ਉਦੋਂ ਮੈਨੂੰ ਕੁਝ ਵੀ ਨਹੀਂ ਪਤਾ ਸੀ YouTube ਬਾਰੇ ਵੀ ਕੀ ਹੁੰਦਾ। ਮੈਨੂੰ ਇਹ ਵੀ ਨਹੀਂ ਪਤਾ ਸੀਗਾ ਵੀ ਇਹਦੇ ਤੋਂ ਇਨਕਮ ਵੀ ਆਉਂਦੀ ਹੈਗੀ ਹਨਾ। ਬਸ ਇੱਕ ਚੌੜ ਚੌੜ ਦੇ ਵਿੱਚ ਹਨਾ ਬੇਟਾ ਸਕੂਲ ਤੋਂ ਆਉਂਦਾ ਤੇ ਅਸੀਂ ਬਸ ਐਂ ਵੀਡੀਓ ਜੀ ਪਾ ਦਿੰਦੇ, ਉਹ ਕਹਿੰਦਾ ਮੰਮਾ ਪਾਉਂਗੇ, ਮੈਂ ਕਹਿੰਦੀ ਵੀ ਹਾਂ ਪਾ ਦਾਂਗੇ। ਮੈਂ ਅਸੀਂ ਕੋਈ ਅਸੀਂ ਦੋ ਢਾਈ ਮਹੀਨੇ ਬਿਲਕੁਲ ਵੀ ਉਹ ਨਹੀਂ ਕੀਤਾ ਹਨਾ। ਪਰ ਜਦੋਂ ਵਾਹਿਗੁਰੂ ਜੀ ਦੇ ਹਨਾ ਆਪਾਂ ਕਹਿੰਦੇ ਰੋਜ਼ ਅਰਦਾਸ ਕਰਦੇ ਵੀ ਵਾਹਿਗੁਰੂ ਜੀ ਮੈਨੂੰ ਤਰੱਕੀ ਬਖਸ਼ਿਓ, ਮੈਨੂੰ ਰੁਜ਼ਗਾਰ ਬਖਸ਼ਿਓ, ਤਾਂ ਫਿਰ ਵਾਹਿਗੁਰੂ ਜੀ ਨਾ ਮਨ ਨੂੰ ਪ੍ਰੇਰਦੇ ਰਹਿੰਦੇ ਨੇ, ਐਟੋਮੈਟਿਕਲੀ ਆਪਣੀ ਪੋਜ਼ਿਟਿਵ ਨਾ ਥਿੰਕਿੰਗ ਹੁੰਦੀ ਜਾਂਦੀ ਹੈਗੀ। ਬਸ ਇਹੀ ਚੀਜ਼ ਦੇ ਨਾਲ ਨਾਲ ਵਾਧੇ ਵਾਧੇ ਤੇ ਅੱਜ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਦੇ ਸਦਕਾ ਤੁਹਾਡੇ ਸਾਹਮਣੇ ਹੀ ਹੈ ਹਨਾ ਵੀ ਦਿਨੋਂ ਦਿਨ ਦੁੱਗਣੀ ਰਾਤ ਚੌਗੁਣੀ ਵਾਹਿਗੁਰੂ ਜੀ ਤਰੱਕੀ ਹੀ ਬਖਸ਼ ਰਹੇ ਨੇ। ਤੇ ਮੈਂ ਅੱਜ ਤੁਹਾਨੂੰ ਪੰਜ ਗੱਲਾਂ ਦੱਸੂੰਗੀ, ਇਹਨਾਂ ਨੂੰ ਪੂਰਾ ਧਿਆਨ ਨਾਲ ਸੁਣ ਲਿਓ, ਜ਼ਰੂਰ ਕਰਿਓ। ਸਭ ਤੋਂ ਪਹਿਲੀ ਗੱਲ ਕਿ ਤੁਸੀਂ ਉੱਠ ਕੇ ਆਪਦੇ ਆਪ ਨੂੰ ਪਰਫੈਕਟ ਸਮਝਣਾ, ਜੋ ਵੀ ਤੁਹਾਡੇ 'ਚ ਔਗਣ ਹੈ ਉਹਨੂੰ ਕੱਢਣ ਦੀ ਕੋਸ਼ਿਸ਼ ਕਰਨੀ ਹੈ ਤੇ ਕਦੇ ਵੀ ਇਹ ਨਹੀਂ ਸੋਚਣਾ ਹੈਗਾ ਵੀ ਮੈਂ ਕੁਝ ਕਰ ਨਹੀਂ ਸਕਦਾ। ਕੋਸ਼ਿਸ਼ ਕਰੋ, ਚਾਹੇ ਤੁਸੀਂ ਜ਼ੀਰੋ ਤੋਂ ਸਟਾਰਟ ਕਰੋ। ਇੱਕ ਅੱਜ ਤੁਸੀਂ ਇੱਕ ਰੁਪਿਆ ਕਮਾਉਣੇ ਹੋ, ਕੱਲ ਨੂੰ ਤੁਸੀਂ ਦੋ ਕਮਾਓਗੇ, ਪਰਸੋਂ ਨੂੰ ਤਿੰਨ ਰੁਪਏ ਕਮਾਓਗੇ, ਕੋਈ ਵੀ ਲਾ ਲਓ, ਇਹ ਤਾਂ ਇੱਕ ਬਿਜ਼ਨਸ ਦੀ ਗੱਲ ਹੋ ਗਈ ਹੈ ਨਾ। ਜਿੱਦਾਂ ਕਿ ਹੁਣ ਕੋਈ ਦੁਕਾਨ ਦਾ ਕੰਮ ਕਰਦੇ ਹੋ, ਸਭ ਤੋਂ ਪਹਿਲਾਂ ਤੁਸੀਂ ਅਰਦਾਸ ਕਰਕੇ ਦੁਕਾਨ ਤੇ ਬੈਠੋ। ਜੋ ਵੀ ਤੁਹਾਡਾ ਹਨਾ ਕਮਾਓਗੇ ਤੁਸੀਂ, ਉਹਦੇ ਵਿੱਚੋਂ ਚਾਹੇ ਤੁਸੀਂ ਦਸ ਰੁਪਏ ਕਮਾਏ ਨੇ, ਉਹਦੇ ਵਿੱਚੋਂ ਇੱਕ ਰੁਪਿਆ ਕੱਢ ਕੇ ਸਾਈਡ ਤੇ ਰੱਖ ਦਿਓ, ਉਹ ਕਿਸੇ ਗਰੀਬ ਵਾਸਤੇ ਤੁਸੀਂ ਰੱਖ ਦਿਓ ਜਾਂ ਗੁਰੂ ਘਰ ਤੁਸੀਂ ਮੱਥਾ ਟੇਕ ਦਿਓ। ਇਹ ਤੁਹਾਡੀ ਇੱਛਾ ਹੈ ਕਿ ਮੈਂ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂੰਗੀ, ਕਿਉਂਕਿ ਮੈਂ ਤਾਂ ਸਿਰਫ ਇਹੀ ਕਰੂੰਗੀ ਵੀ ਕਿਸੇ ਵੀ ਲੋੜਵੰਦ ਦੀ ਮਦਦ ਜ਼ਰੂਰ। ਦੂਸਰੀ ਗੱਲ ਕਿ ਕਦੇ ਵੀ ਆਪਣੀ ਸੋਚ ਨੂੰ ਨੈਗੇਟਿਵ ਨਾ ਕਰੋ। ਠੀਕ ਹੈ, ਤੁਸੀਂ ਬਿਜ਼ਨਸ ਕਰ ਰਹੇ ਹੋ, ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਤੁਸੀਂ ਨੌਕਰੀ ਵਾਸਤੇ ਅਪਲਾਈ ਕਰ ਰਹੇ ਹੋ, ਇਹ ਨਾ ਸੋਚੋ ਵੀ ਹਾਂ ਬਸ ਮੈਂ ਤਾਂ ਹੁਣ ਬੇਕਾਰ ਆ ਜਾਂ ਮੈਨੂੰ ਨਹੀਂ ਮਿਲਣੀ ਜਾਂ ਮੈਨੂੰ ਇਹ ਨਹੀਂ ਹੁੰਦਾ ਨਾ। ਕਦੇ ਵੀ ਨੈਗੇਟਿਵ ਥਿੰਕਿੰਗ, ਬਿਲਕੁਲ ਨੈਗੇਟਿਵ ਆਪਣੀ ਸੋਚ ਨੂੰ ਬਿਲਕੁਲ ਵੀ ਨਾ ਰੱਖੋ, ਪੋਜ਼ਿਟਿਵ ਸੋਚੋ। ਤੁਸੀਂ ਸੋਚੋ ਵੀ ਵਾਹਿਗੁਰੂ ਜੀ ਨੇ ਮੈਨੂੰ ਅੱਜ ਨਹੀਂ ਤਾਂ ਸ਼ਾਇਦ ਕੱਲ ਨੂੰ ਦੇ ਦੇਣ, ਪਰ ਨਾਲ ਅਰਦਾਸਾਂ ਤੇ ਸਿਮਰਨ ਜ਼ਰੂਰ ਰੱਖਣਾ ਹੈਗਾ। ਤੇ ਤੀਸਰੀ ਗੱਲ, ਕਦੇ ਵੀ ਅਜਿਹੇ ਬੰਦੇ ਕੋਲੇ ਨਾ ਬੈਠੋ ਜਿਹੜਾ ਕਿ ਤੁਹਾਡੀ ਸੋਚ ਨੂੰ ਨੈਗੇਟਿਵ ਕਰਦਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਂਦਾ ਹੈਗਾ ਹਨਾ। ਇੱਕ ਸਿਰਫ ਆਪਾਂ ਵੈਸੇ ਹੀ ਬੈਠੇ ਰਹਿਣਾ, ਪਰ ਜਦੋਂ ਆਪਾਂ ਘਰੇ ਆਉਣੇ ਆ ਨਾ, ਉਹਦੀਆਂ ਗੱਲਾਂ ਨੂੰ ਆਪਣੇ ਦਿਮਾਗ ਤੇ ਲਾ ਲਾ ਕੇ ਲਾ ਲਾ ਕੇ ਨਾ ਸੋਚਦੇ ਹੀ ਰਹਿੰਦੇ ਆ ਬਸ। ਤੇ ਚੌਥੀ ਗੱਲ, ਕਦੇ ਵੀ ਤੁਸੀਂ ਹਨਾ ਫਾਲਤੂ ਚੀਜ਼ਾਂ, ਜਿੱਦਾਂ ਕਿ ਮੋਬਾਈਲ ਤੇ ਆਪਾਂ ਦੇਖਦੇ ਹਾਂ ਜਾਂ ਫਾਲਤੂ ਵੈਸੇ ਵੀ ਆਪਾਂ ਬੈਠੇ ਹਨਾ ਗੱਲਾਂ ਮਾਰੀ ਜਾਂਦੇ ਆ ਸਾਰਾ ਸਾਰਾ ਦਿਨ, ਕੋਸ਼ਿਸ਼ ਕਰੋ ਕਿ ਉਸ ਟਾਈਮ ਤੇ ਤੁਸੀਂ ਹਨਾ ਕੋਈ ਵੀ ਆਪਦਾ ਅਜਿਹਾ ਬਿਜ਼ਨਸ ਕਰਨ ਦੀ ਸੋਚੋ ਜਾਂ ਤੁਸੀਂ ਕੋਈ ਆਪਦਾ ਘਰ ਦੇ ਕੰਮ ਦੇ ਵਿੱਚ ਚਾਹੇ ਆਪਦੇ ਮਾਈਂਡ ਨੂੰ ਲਗਾ ਲਓ, ਜਾਂ ਤੁਸੀਂ ਆਪਣੇ ਪਰਿਵਾਰ ਨੂੰ ਹਨਾ ਜਿੱਦਾਂ ਕਿ ਆਪਣੇ ਪਤੀ ਨਾਲ ਦੋ ਚਾਰ ਬੈਠ ਕੇ ਗੱਲਾਂ ਮਾਰੋ, ਆਪਣੇ ਬੱਚਿਆਂ ਨਾਲ ਮਾਰੋ, ਆਪਣੇ ਘਰ ਨੂੰ ਸੋਹਣਾ ਬਣਾਓ, ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਸਫਾਈ ਹੁੰਦੀ ਹੈ ਹਨਾ, ਵੈਸੀ ਪੋਜ਼ਿਟਿਵਿਟੀ ਆਉਂਦੀ ਹੈਗੀ ਹੈ ਨਾ ਦੇਖ ਕੇ। ਜਦੋਂ ਆਪਾਂ ਜ਼ਿਆਦਾ ਗੰਦਗੀ ਦੇ ਵਿੱਚ ਰਹਿੰਦੇ ਆ, ਕਿਉਂਕਿ ਆਲਾ ਦੁਆਲਾ ਵੀ ਗੰਦਗੀ ਤੇ ਦਿਮਾਗ ਦੇ ਵਿੱਚ ਵੀ ਗੰਦਗੀ, ਤੇ ਬਿਲਕੁਲ ਆਪਾਂ ਹਨਾ ਐ ਹੋ ਜਾਂਦਾ ਵੀ ਬਸ ਖਤਮ ਆ। ਤੇ ਪੰਜਵੀਂ ਗੱਲ, ਜ਼ਿੰਦਗੀ ਦੇ ਵਿੱਚ ਥੋੜੇ ਚ ਸਬਰ ਕਰਨਾ ਸਿੱਖ ਲਓ, ਕਿਉਂਕਿ ਅਗਰ ਤੁਸੀਂ ਕਹੋਗੇ ਵੀ ਮੈਂ ਅੱਜ ਹੀ ਕਰੋੜਪਤੀ ਬਣ ਜਾ, ਨਹੀਂ ਬਣੋਗੇ, ਕਿਉਂਕਿ ਐਡੀ ਕਿਸਮਤ ਆਪਾਂ ਕਹਿ ਦਿੰਦੇ ਠੀਕ ਹੈ ਵੀ ਉਹਦੀ ਕੋਈ ਕਿਸਮਤ ਚੰਗੀ ਸੀ, ਹੋ ਸਕਦੀ ਹੈ, ਇਹ ਸੌਆਂ ਚੋਂ ਇੱਕ ਜਣੇ ਦੀ ਹੋ ਸਕਦੀ ਹੈ। ਪਰ ਜਦੋਂ ਆਪਾਂ ਹਨਾ ਕੋਸ਼ਿਸ਼ ਕਰਾਂਗੇ ਕੋਸ਼ਿਸ਼ ਕਰਾਂਗੇ, ਤੁਸੀਂ ਕਸੂਏ ਤੇ ਖਰਗੋਸ਼ ਵਾਲੀ ਕਹਾਣੀ ਸੁਣੀ ਹੈ ਹਨਾ, ਤੇ ਜਦੋਂ ਆਪਾਂ ਹੌਲੀ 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 ਚੱਲਦੇ ਜਾਵਾਂਗੇ ਤਾਂ ਇੱਕ ਦਿਨ ਮੰਜ਼ਿਲ ਜ਼ਰੂਰ ਮਿਲੂਗੀ। ਆਪਦੇ ਦਿਮਾਗ ਦੇ ਵਿੱਚ ਇਹ ਚੀਜ਼ ਨੂੰ ਬਿਠਾ ਲਓ ਕਿ ਮੈਨੂੰ ਇਹ ਮੰਜ਼ਿਲ ਜ਼ਰੂਰ ਮਿਲੂਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਪੰਜ ਸ਼ਬਦ ਜਿਹੜੇ ਕਿ ਤੁਸੀਂ ਨੇ ਸਾਰਾ ਦਿਨ ਤੁਰਦੇ ਫਿਰਦੇ ਬੋਲਦੇ ਹੀ ਰਹਿਣੇ ਨੇ।
ਪਹਿਲਾ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਦੂਸਰਾ, ਜਦੋਂ ਵੀ ਤੁਰਦੇ ਫਿਰਦੇ ਕੋਈ ਖਾਂਦੇ ਪੀਂਦੇ ਹੋ, ਕੁਝ ਵੀ ਕਰਦੇ ਹੋ ਤੁਸੀਂ, ਉਸ ਟਾਈਮ ਕਹਿਣਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਅਗਲੀ ਗੱਲ, ਜਦੋਂ ਵੀ ਤੁਹਾਡਾ ਮਨ ਬੇਚੈਨ ਹੋਵੇ, ਜਦੋਂ ਵੀ ਤੁਹਾਨੂੰ ਇਹ ਲੱਗੇ ਵੀ ਮੈਨੂੰ ਕੁਝ ਵੀ ਨਹੀਂ ਹੈ ਨਾ ਪਤਾ ਲੱਗ ਰਿਹਾ, ਉਸ ਟਾਈਮ ਤੁਸੀਂ ਨੇ ਵਾਹਿਗੁਰੂ ਜੀ ਨੂੰ ਅਰਦਾਸ ਕਰਨੀ ਹੈ ਤੇ ਚੌਪਈ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲੈਣਾ, ਕਿਉਂਕਿ ਚੌਪਈ ਸਾਹਿਬ ਜੀ ਦਾ ਪਾਠ ਪੰਜ ਦਸ ਮਿੰਟ ਦੇ ਵਿੱਚ ਤੁਸੀਂ ਕਰ ਸਕਦੇ ਹੋ। ਤਾਂ ਦੇਖੋ ਤੁਹਾਡੇ ਮਨ ਦੇ ਵਿੱਚ ਕਿੰਨੀ ਹੈ ਨਾ ਪੋਜ਼ਿਟਿਵ ਥਿੰਕਿੰਗ ਆਊਗੀ। ਤੇ ਅਗਲੀ ਗੱਲ, ਤੁਸੀਂ ਨੇ ਸ਼ਬਦ ਪੜ੍ਹਨਾ ਹੈ ਬਿਲਾਵਲ ਮਹੱਲਾ ਪੰਜਵਾਂ, ਤਾਤੀ ਬਾਉ ਨ ਲਾਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾਰ ਦੁਖ ਲਗੈ ਨ ਪਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, RAM ਨਾਮ ਔਖਦੀਆ ਏਕਾ ਲਿਵ ਲਾਈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਹਨਾ ਕਦੇ ਵੀ ਉਦਾਸ ਹੋਵੋ, ਤੁਹਾਡਾ ਮਨ ਕਦੇ ਵੀ ਤੁਹਾਨੂੰ ਇਹ ਲੱਗੇ ਵੀ ਮੈਂ ਜ਼ਿੰਦਗੀ ਦੇ ਵਿੱਚ ਨਾ ਮਤਲਬ ਕਿ ਵੀ ਸਾਰੇ ਪਾਸੇ ਮੁਸ਼ਕਿਲਾਂ ਦੇ ਨਾਲ ਘਿਰਿਆ ਪਿਆ, ਉਸ ਟਾਈਮ ਤੁਸੀਂ ਚੌਂਕੜਾ ਲਗਾ ਕੇ ਵਾਹਿਗੁਰੂ ਸਿਮਰਨ ਦਾ ਪਾਠ ਸ਼ੁਰੂ ਕਰ ਦਿਓ। ਜਦੋਂ ਤੁਸੀਂ ਆਪਣੀਆਂ ਅੱਖਾਂ ਖੋਲੋਗੇ, ਜਦੋਂ ਤੋਂ ਮਤਲਬ ਕਿ ਤੁਹਾਨੂੰ ਐਟੋਮੈਟਿਕ ਲੱਗੇਗਾ ਵੀ ਵਾਹਿਗੁਰੂ ਜੀ ਸਾਡੇ ਨਾਲ ਨੇ। ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਹਰ ਟਾਈਮ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ। ਅਗਲੀ ਗੱਲ, ਜਦੋਂ ਵੀ ਦੇਖੋ ਆਪਾਂ ਕੋਈ ਵੀ ਕੰਮ ਕਰਦੇ, ਚਾਹੇ ਆਪਾਂ ਘਰ ਤੋਂ ਹਨਾ ਦਫ਼ਤਰ ਜਾਂਦੇ ਆ ਜਾਂ ਖੇਤ ਦੇ ਵਿੱਚ ਜਾਂਦੇ ਆ ਜਾਂ ਕੋਈ ਬਿਜਾਈ ਕਰਦੇ ਆ ਜਾਂ ਕੁਝ ਵੀ ਕਰਦੇ ਆ ਹਨਾ, ਉਸ ਤੋਂ ਪਹਿਲਾਂ ਖੜੇ ਹੋ ਕੇ ਹੱਥ ਜੋੜ ਕੇ ਅਰਦਾਸ ਕਰਨੀ ਹੈ ਕਿ ਹੇ ਵਾਹਿਗੁਰੂ ਜੀ, ਮੈਂ ਆਹ ਕਾਰਜ ਕਰਨ ਲੱਗੇ ਹਾਂ, ਕਿਰਪਾ ਕਰਨੀ। ਚਾਹੇ ਤੁਸੀਂ ਜਿਵੇਂ ਹੁਣ ਆਪਾਂ ਲਸਣ ਬੀਜਾਂਗੇ, ਸਬਜ਼ੀਆਂ ਬੀਜਾਂਗੇ ਨਾ, ਵਾਹਿਗੁਰੂ ਜੀ ਇਸ ਦੇ ਵਿੱਚ ਹਨਾ ਵਾਧਾ ਕਰਨਾ, ਕਿਰਪਾ ਕਰਨੀ, ਆਪ ਜੀ ਅੰਗ ਸੰਗ ਸਹਾਈ ਹੋ ਕੇ ਮੈਂ ਆਹ ਕਾਰਜ ਕਰਨ ਲੱਗੇ ਹਾਂ। ਵਾਹਿਗੁਰੂ ਜੀ ਸਾਡੇ ਅਫਸਰ ਡਾਕਟਰ ਸਭ ਕੁਝ ਆਪ ਹੀ ਹੋ, ਕਿਰਪਾ ਕਰਨੀ ਵਾਹਿਗੁਰੂ ਜੀ, ਇਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣੀ। ਮੈਂ ਕੁਛ ਨਹੀਂ ਪਿਤਾ ਜੀ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਉਹੀ ਕਾਰਜ ਕਰਵਾਉਣਾ, ਉਹੀ ਕੰਮ ਕਰਵਾਉਣਾ ਜਿਹਦੇ ਵਿੱਚ ਵਾਧਾ ਹੋਵੇ। ਵਾਹਿਗੁਰੂ ਜੀ ਜੋ ਵੀ ਮੈਂ ਹਨਾ ਕਮਾਈ ਕਰਾਂ, ਉਹਦੇ ਵਿੱਚੋਂ ਮੈਂ ਗਰੀਬਾਂ ਦੀ ਵੀ ਮਦਦ ਕਰਾਂ। ਵਾਹਿਗੁਰੂ ਜੀ ਇਸ ਤਰੀਕੇ ਦੇ ਨਾਲ ਤੁਸੀਂ ਮੇਰੇ ਹਰ ਸੰਗ ਸਹਾਈ ਹੋਣਾ। ਬਸ ਇਹ ਸੋਚਿਆ ਕਰੋ ਵੀ ਵਾਹਿਗੁਰੂ ਜੀ ਮੇਰੇ ਨਾਲ ਨੇ, ਮੈਨੂੰ ਕਦੇ ਵੀ ਡਿੱਗਣ ਨਹੀਂ ਦੇਣਗੇ। ਜਦੋਂ ਤੁਸੀਂ ਇਹ ਸਮਝਣ ਲੱਗੇ ਨਾ, ਤਾਂ ਉਹ ਦਿਨ ਦੂਰ ਨਹੀਂ ਜਦੋਂ ਤੁਹਾਨੂੰ ਵਾਹਿਗੁਰੂ ਜੀ ਉਠਾ ਕੇ ਫਰਸ਼ਾਂ ਤੋਂ ਅਰਸ਼ਾਂ ਤੱਕ ਪਹੁੰਚਾਉਣਗੇ। ਇਹ ਮੇਰੀ ਖੁਦ ਦੀਆਂ ਹੱਡ ਬੀਤੀਆਂ ਨੇ, ਖੁਦ ਮੇਰੇ ਅਪਣਾਏ ਹੋਏ ਤਰੀਕੇ ਨੇ, ਮੈਂ ਤੁਹਾਨੂੰ ਤਾਂਹੀਓ ਦੱਸਦੀ ਹਾਂ, ਕਿਉਂਕਿ ਅੱਜ ਕੱਲ ਆਪਾਂ ਦੇਖਦੇ ਹਾਂ ਵੀ ਹਾਂ ਫਲਾਣਾ ਦੇਖੀਏ ਉਹ YouTube ਤੇ ਇੰਨਾ ਜ਼ਿਆਦਾ ਅਮੀਰ ਹੋ ਗਿਆ, ਉਹ ਫਲਾਣਾ ਹਨਾ ਆਹ ਚੀਜ਼ ਕਰਕੇ ਇੰਨਾ ਅਮੀਰ ਹੋ ਗਿਆ। ਦੇਖੋ ਉਹਨਾਂ ਨੂੰ ਦੇਖਣਾ ਛੱਡ ਕੇ ਖੁਦ ਤੇ ਆਪਦੇ ਤੇ ਕੌਨਫੀਡੈਂਸ ਰੱਖੋ, ਖੁਦ ਨੂੰ ਸੋਚੋ ਵੀ ਮੈਂ ਵੀ ਇੱਕ ਦਿਨ ਕਾਮਯਾਬ ਹੋਊਂ, ਮੈਂ ਵੀ ਕੁਝ ਬਣੂੰ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।